ਚੂੜ ਚੱਕ ਵਾਲੇ ਕੋਹੇ ਨੂਰ ਦਾ ਬੱਚਾ ਹੈਗਾ। ਜਿਵੇਂ ਨੀਲੀ ਰਾਵੀ ਚ ਦੋ ਰੰਗ ਦਾ ਹੁੰਦਾ ਇਹ, ਉਵੇਂ ਇਹਦਾ ਸਿੰਗ ਵੀ ਮੰਨ ਕੇ ਇਹਦੀ ਮੇਨ ਕੁਆਲਿਟੀ ਦੋ ਰੰਗ ਦੀ ਹੈ।
ਅੱਛਾ,
ਘਰ ਦੀ ਖੁਰਾਕ ਤੇ ਪਾਲਿਆ ਆਪਾਂ, ਕੋਈ ਫੀਡ ਵਗੈਰਾ ਨਹੀਂ ਪਾਈ ਹੈਗੀ ਜ਼ਿਆਦਾਤਰ ਇਹਨੂੰ।
ਮਿੱਤਰੋ, ਬਹੁਤ ਦੋਸਤਾਂ ਦਾ ਇਹ ਲਾਂਭਾ ਰਹਿੰਦਾ ਕਿ ਬਾਈ ਸਾਨੂੰ ਕੋਈ ਚੰਗਾ ਸਾਹਣ ਹੋਵੇ ਤੇ ਨੀਲੀ ਰਾਵੀ ਦਾ ਹੋਵੇ। ਅੱਜ ਆਪਾਂ ਉਹ ਸੱਜਣ ਮਿੱਤਰਾਂ ਦੇ ਸਾਰੇ ਲਾਂਭੇ ਲਾਹ ਦੇਣੇ ਆ ਬਾਈ। ਤੁਹਾਡੇ ਵਾਸਤੇ ਨਾ ਇੱਕ ਆਪਾਂ ਨਗੀਨਾ ਲੈ ਕੇ ਆਏ ਆ ਬਾਈ, ਤੇ ਦੇਖਦੇ ਹੀ ਰਹਿ ਜਾਓਗੇ ਤੁਸੀਂ। ਆਪਾਂ ਸਾਰੀ ਗੱਲਬਾਤ ਕਰਦੇ ਆ, ਸਾਰੀ ਡਿਟੇਲ ਦਿੰਨੇ ਆ ਤੁਹਾਨੂੰ। ਤੇ ਜੇ ਕਿਸੇ ਸੱਜਣ ਮਿੱਤਰ ਨੂੰ ਇਹ ਚਾਹੀਦਾ ਹੋਇਆ ਤਾਂ ਮੈਂ ਨੰਬਰ ਦੇ ਦੇਣਾ ਸਕਰੀਨ ਤੇ, ਤੁਸੀਂ ਗੱਲ ਕਰ ਲਿਓ ਬਾਈ ਨਾਲ। ਕੀ ਹਾਲ ਆ ਬਾਈ ਰਾਜੂ?
ਠੀਕ ਠਾਕ ਬਾਈ, ਵਧੀਆ, ਆਪਣੇ ਦੱਸੋ।
ਰਾਜੂ ਬਾਈ, ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ, ਐਡਰੈਸ ਦੇ ਦਈਏ ਬਾਈ, ਆਪਾਂ ਕਿੱਥੇ ਖੜੇ ਆ।
ਬਾਈ ਆਪਣਾ ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਇਹ ਜਿਹੜਾ ਘਰ ਪੈਂਦਾ ਬਾਈ ਆਪਣਾ, ਕਿਹੜੇ ਇੱਥੇ ਰੋਡ ਤੇ ਪੈਂਦਾ ਇਹ?
ਇਹ ਬਾਈ ਜਦੋਂ ਆਪਾਂ ਆਪਣੇ ਪਿੰਡ ਦੀ ਫਿਰਨੀ ਤੋਂ ਭਗਵਾਨਪੁਰੇ ਵਾਲੀ ਸਾਈਡ ਜਾਂਦੇ ਆ, ਪਿੰਡ ਤੋਂ 1.5 ਕਿਲੋਮੀਟਰ ਅੱਗੇ ਬਾਈਆਂ ਦੀ ਛੋਟੀ ਜਿਹੀ ਢਾਣੀ ਆ, ਤੇ ਸ਼ੇਖਪੁਰੇ ਪਿੰਡ ਦੀ ਢਾਣੀ ਆ ਇਹ, ਭਗਵਾਨਪੁਰੇ ਵਾਲੀ ਸੜਕ ਦੇ ਉੱਤੇ ਆ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਆਪਾਂ ਗੱਲ ਕਰ ਲਈਏ ਜਿਹੜਾ ਤੁਸੀਂ ਨਗੀਨਾ ਸਾਂਭ ਕੇ ਰੱਖਿਆ ਹੋਇਆ, ਕਿੰਨੇ ਟਾਈਮ ਦਾ ਹੋ ਗਿਆ ਹੁਣ ਇਹ?
ਇਹ ਬਾਈ 3 ਸਾਲ ਤੋਂ 2 ਮਹੀਨੇ ਉਮਰ ਘੱਟ ਹੈ ਇਹਦੀ ਹਲੇ।
3 ਸਾਲ ਤੋਂ 2 ਮਹੀਨੇ ਘੱਟ ਹੈ।
2 ਮਹੀਨੇ ਉਮਰ ਘੱਟ। ਹਾਂਜੀ।
ਠੀਕ ਹੈ। ਤੇ ਬਾਈ ਹੁਣ ਆਪਾਂ ਇਹਦੇ ਸੀਮਨ ਦੀ ਗੱਲ ਕਰ ਲਈਏ, ਕਿਹੜੇ ਸੀਮਨ ਦਾ ਇਹ ਆਪਾਂ?
ਬਾਈ ਇਹ ਚੂੜ ਚੱਕ ਵਾਲੇ ਕੋਹੇ ਨੂਰ ਦਾ ਬੱਚਾ ਹੈਗਾ, ਤੇ ਇਹਦੀ ਮਾਂ ਵੀ ਵਧੀਆ ਰਿਕਾਰਡ ਦੀ ਸੀ ਤੇ 18 ਪਲੱਸ ਉਹਦੇ ਥੱਲੇ ਦੁੱਧ ਸੀਗਾ।
ਅੱਛਾ, ਇਹਦੀ ਮਾਂ ਥੱਲੇ ਬਾਈ।
ਹਾਂਜੀ।
ਤੇ ਇਹ ਬਾਈ ਆਪਾਂ ਆਪਦਾ ਘਰ ਹੀ ਪਾਲਿਆ ਹੋਇਆ ਇਹ?
ਆਪਾਂ ਘਰ ਹੀ ਪਾਲਿਆ ਹੋਇਆ ਬਾਈ।
ਠੀਕ ਹੈ। ਰਾਜੂ, ਇਹਦੇ ਸੁਭਾਅ ਦੀ ਗੱਲ ਕਰ ਲਈਏ ਬਾਈ, ਸੁਭਾਅ ਕਿਵੇਂ ਇਹਦਾ?
ਸੁਭਾਅ ਬਹੁਤ ਸ਼ਾਂਤ ਆ ਬਾਈ, ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਆਪਾਂ ਲਈ ਖੜੇ ਆ, ਬੁੜੀਆਂ ਵੀ ਖੋਲ ਲੈਂਦੀਆਂ, ਬੰਨ ਲੈਂਦੀਆਂ, ਤੇ ਕੋਈ ਮੰਨ ਕੇ ਹਰਾਸਮੈਂਟ ਵਾਲੀ ਗੱਲ ਨਹੀਂ।
ਅੱਛਾ, ਹਾਂ,
ਬਹੁਤ ਠੰਡਾ ਤੇ ਬਹੁਤ ਸੀਲ ਸਾਹਣ ਆ। ਇਹਨੂੰ ਬਈ ਆਪਣੀ ਸਰੋਂ ਤੇ ਕਣਕ ਤੇ ਸੋਇਆਬੀਨ, ਇਹੀ ਚੀਜ਼ਾਂ ਦਿੰਦੇ ਨੇ।
ਠੀਕ ਹੈ। ਠੀਕ, ਇਹ ਚੀਜ਼ਾਂ ਦਿੰਦੇ ਹੁੰਦੇ ਸੀਗੇ।
ਘਰ ਦੀ ਖੁਰਾਕ ਤੇ ਹੀ ਪਾਲਿਆ ਆਪਾਂ, ਕੋਈ ਫੀਡ ਵਗੈਰਾ ਨਹੀਂ ਪਾਈ ਹੈਗੀ ਜ਼ਿਆਦਾਤਰ ਇਹਨੂੰ।
ਠੀਕ ਆ। ਤੇ ਅੱਛਾ ਬਾਈ, ਹੁਣ ਫਿਰ ਇਹ ਮੀਟਿੰਗ ਕਰਦਾ ਗਾ
ਹਾਂਜੀ। ਹਾਂ ਬਈ, ਇਹ ਤੋਂ 5 ਮੱਝਾਂ ਆਪਣੀਆਂ ਗੱਭਣ ਹੋਈਆਂ ਬਈਆਂ।
ਇਹਦੇ ਤੋਂ?
ਹਾਂਜੀ
ਮਤਲਬ ਕਨਸੀਵਿੰਗ ਰੇਟ ਵੀ ਬਹੁਤ ਵਧੀਆ ਇਹਦਾ।
ਹਾਂਜੀ ਹਾਂਜੀ ਹਾਂਜੀ, ਵਧੀਆ।
ਲੈ ਵੀ ਦੋਸਤੋ, ਤੁਹਾਨੂੰ ਝੋਟਾ ਦਿਖਾਉਣੇ ਆ ਬਾਈ, ਬੜਾ ਸ਼ਾਨਦਾਰ ਹੈ ਤੇ ਸ਼ਾਈਨਿੰਗ ਸ਼ੂਨਿੰਗ ਦੇਖੋ ਤੁਸੀਂ, ਤੇ ਬਾਕੀ ਤੁਹਾਨੂੰ ਸਾਰਾ ਤੋੜ ਕੇ ਦਿਖਾਵਾਂਗੇ ਆਪਾਂ। ਤੇ ਆਹ ਦੇਖੋ, ਆਹ ਚੀਜ਼ ਤੋਂ ਬਾਈ ਪਤਾ ਲੱਗਦਾ ਕਿ ਜਿਹੜੀਆਂ ਇਹਦੀਆਂ ਅੱਗੇ ਮੰਨ ਕੇ ਚੱਲੋ ਝੋਟੀਆਂ ਹੋਣਗੀਆਂ, ਉਹਨਾਂ ਦੇ ਜਿਹੜੇ ਲੇਵੇ ਆ ਬਹੁਤ ਟੌਪ ਕੁਆਲਿਟੀ ਦੇ ਹੋਣਗੇ ਤੇ ਲੇਵੇ ਪਿੱਛੇ ਨੂੰ ਹੋਣਗੇ। ਠੀਕ ਹੈ। ਇਹਦਾ ਰਿਜ਼ਲਟ ਆ ਬਾਈ ਹੋਰਾਂ ਕੋਲੇ ਹਜੇ ਆਉਣਾਗਾ। ਤੇ ਮੀਟਿੰਗਾਂ ਜਿਹੜੀਆਂ ਹਜੇ 4-5 ਝੋਟੀਆਂ, ਜਿਵੇਂ ਬਾਈ ਦੱਸਦਾ ਵੀ ਘਰ ਦੀਆਂ ਜਿਹੜੀਆਂ ਝੋਟੀਆਂ ਉਹ ਹੋ ਚੁੱਕੀਆਂ ਨੇ। ਤੇ ਬਾਈ ਇਹਦੇ ਲੱਛਣ ਆ ਜਿਹੜੇ ਆਪਾਂ ਨੀਲੀ ਰਾਵੀ ਵਾਲੇ ਹਨਾ ਆਪਾਂ ਦੇਖੀ, ਇਹਦੇ ਜਿਵੇਂ ਪੈਰ ਇਹਦੇ ਹਨਾ ਚਿੱਟੇ ਆ ਹਨਾ ਥੱਲਿਓਂ, ਤੇ ਪੂਛ ਬਾਈ ਪੂਰੀ ਚਿੱਟੀ ਆ ਹਨਾ।
ਹਾਂਜੀ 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 ਹਾਂਜੀ। ਮੂਹਰੋਂ ਆਪਾਂ ਬੂਥ ਕਹਿ ਲਈਏ, ਤੇ ਨਾਸ ਜਿਹੜੀ ਗੁਲਾਬੀ ਰੰਗ ਦੀ ਆ, ਗੁਲਾਬੀ ਰੰਗ ਦੀ ਆ।
ਹੋਰ ਕੀ? ਹਾਂ, ਉਹ ਗੁਲਾਬੀ ਰੰਗ ਦੀ ਆ। ਠੀਕ ਹੈ,
ਹਾਂਜੀ। ਬਾਕੀ ਜਿਹੜਾ ਥੱਲੇ ਹੈਗਾ, ਮੰਨ ਕੇ ਚਲੋ ਆਪਾਂ ਪਿਸ਼ਾਬ ਵਾਲੇ ਥਾਂ ਤੇ ਕਹਿ ਸਕਦੇ ਹਾਂ, ਉੱਥੇ ਵੀ ਇਹਦੀ ਨਿਸ਼ਾਨੀ ਵਧੀਆ ਸਹੀ ਆ, ਦਿਖਦੀ ਆ।
ਠੀਕ ਹੈ ਬਾਈ।
ਹਾਂਜੀ
ਤੇ ਰਾਜੂ ਬਾਈ, ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ ਹਨਾ, ਵੀ ਰੇਟ ਜਿਵੇਂ ਤੁਸੀਂ ਇਹ ਸਾਂਭਿਆ ਹੋਇਆ ਹਨਾ ਬਾਈ, ਇੰਨਾ ਕੁਆਲਿਟੀ ਦਾ ਸਾਹਣ ਆ ਜਿਹੜਾ ਇਹ ਸਾਂਭਿਆ ਹੋਇਆ ਹੈਗਾ, ਤੇ ਕੀ ਰੇਟ ਦੀ ਡਿਮਾਂਡ ਮੂਡ ਕੀ ਕਰਦੇ ਹੋ ਫਿਰ?
ਹਾਂਜੀ ਹਾਂਜੀ। ਰੇਟ ਬਈ ਇਹਦਾ ਫੋਨ ਤੇ ਕਰ ਦਿਆਂਗੇ ਆਪਾਂ, ਫੋਨ ਨੰਬਰ ਦੇ ਦਿਓ ਤੁਸੀਂ, ਫੋਨ ਤੇ ਕਰ ਦਿਆਂਗੇ ਰੇਟ ਆਪਾਂ।
ਠੀਕ ਆ ਬਾਈ, ਠੀਕ ਆ। ਬਾਕੀ ਜਿਹੜਾ ਸੱਜਣ ਮਿੱਤਰ ਆਪਣੀ ਵੀਡੀਓ ਦੇਖ ਕੇ ਆਊਗਾ ਤੇ ਉਹਦਾ ਮਾਨਤਾਨ ਕਰ ਦੋਗੇ ਫਿਰ?
ਉਹਦਾ ਮਾਨਤਾਨ ਕਰ ਦਿਆਂਗੇ ਆਪਾਂ, ਉਹਦਾ ਪੂਰਾ ਵਧੀਆ ਮਾਨਤਾਨ ਕਰ ਦਿਆਂਗੇ ਆਪਾਂ।
ਠੀਕ ਆ ਬਾਈ, ਲੈ ਠੀਕ ਆ ਬਾਈ। ਰਾਜੂ, ਇਹਦੇ ਬਈ ਸਿੰਗ ਆ ਜਿਹੜੀ ਕੁਆਲਿਟੀ ਬੜੀ ਘੈਂਟ ਆ ਇਹਦੀ ਸਿੰਗਾਂ ਦੀ, ਹਨਾ?
ਬਈ ਇਹਦੇ ਸਿੰਗ ਇਹਦੇ ਰੰਗ ਦੇ ਮੁਤਾਬਕ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਨੀਲੀ ਰਾਵੀ ਚ ਦੋ ਰੰਗ ਦਾ ਹੁੰਦਾ ਇਹ, ਉਵੇਂ ਇਹਦਾ ਸਿੰਗ ਵੀ ਮੰਨ ਕੇ ਇਹਦੀ ਮੇਨ ਕੁਆਲਿਟੀ ਦੋ ਰੰਗ ਦੀ ਹੈ।
ਹਾਂ ਦੋਸਤੋ, ਆ ਬੜੀ ਕਮਾਲ ਦੀ ਚੀਜ਼ ਆ। ਇਹਦੇ ਸਿੰਗਾਂ ਦਾ ਰੰਗ ਆ ਜਿਹੜਾ ਉਹ ਦੋ ਨੇ, ਇੱਕ ਚਿੱਟਾ ਤੇ ਇੱਕ ਕਾਲਾ, ਹਨਾ? ਦੇਖ ਸਕਦੇ ਹੋ ਤੁਸੀਂ, ਇਹੀ ਬਾਈ ਇਹਦੀ ਕੁਆਲਿਟੀ ਆ, ਦੇਖ ਸਕਦੇ ਹੋ। ਤੇ ਇਹਦੀਆਂ ਅੱਖਾਂ ਚੈੱਕ ਕਰੋ, ਅੱਖਾਂ ਬਾਈ ਜਮਾਂ ਦੇਖੋ ਤੁਸੀਂ ਵਾਈਟ ਕਲਰ ਦੀਆਂ ਨੇ, ਠੀਕ ਹੈ। ਮੂੰਹ ਮੱਥਾ ਚੈੱਕ ਕਰੋ, ਸਿਰ ਬਹੁਤ ਚੌੜਾ ਬਾਈ ਇਹਦਾ, ਠੀਕ ਹੈ। ਇਹ ਮਤਲਬ ਪੂਰੇ ਜਿਹੜੇ ਲੱਛਣ ਆ ਇਹਦੀ ਚੰਗੀ ਕੁਆਲਿਟੀ ਦੇ ਲੱਛਣ ਆ ਬਾਈ ਸਾਰੇ ਇਸ ਝੋਟੇ ਦੇ। ਤੇ ਆਹ ਦੇਖੋ ਤੁਸੀਂ, ਬੜੀ ਚੰਗੀ ਕੁਆਲਿਟੀ ਆ ਬਾਈ ਹਰ ਇੱਕ ਪੱਖ ਤੋਂ। ਜੇ ਮੈਂ ਲੈਂਥ ਦੀ ਗੱਲ ਕਰਾਂ, ਹਾਈਟ ਦੀ ਗੱਲ ਕਰਾਂ ਤੇ ਟੈਸਟੀਕਲ ਦੀ ਗੱਲ ਕਰਾਂ, ਵੀ ਹਰ ਇੱਕ ਪੱਖ ਤੋਂ ਇਹਦੀ ਜਿਹੜੀ ਮਤਲਬ ਇਹ ਗੁਣਾਂ ਨਾਲ ਜਿਹੜਾ ਆਪਾਂ ਕਹਿ ਦਈਏ ਗੁਣਾਂ ਦੀ ਗੁੱਥਲੀ ਕਹਿ ਸਕਦੇ ਹਾਂ, ਹਨਾ। ਤੇ ਜੇ ਕਿਸੇ ਸੱਜਣ ਮਿੱਤਰ ਨੂੰ ਬਾਈ ਚਾਹੀਦਾ ਹੋਇਆ ਚੰਗਾ ਪਲਿਆ ਹੋਇਆ ਝੋਟਾ ਤੇ ਮੀਟਿੰਗ ਕਰਦਾਗਾ, ਲੈਣਾ ਹੋਵੇ ਬਾਈ ਨਾਲ ਕਰ ਲਿਓ ਸੰਪਰਕ ਬਾਈ, ਤੇ ਨੰਬਰ ਦੇ ਦੇਣਾ ਸਕਰੀਨ ਤੇ। ਕੋਈ ਹੋਰ ਤੁਹਾਨੂੰ ਕੋਈ ਡਿਟੇਲ ਚਾਹੀਦੀ ਹੋਈ, ਕੋਈ ਗੱਲਬਾਤ ਕਰਨੀ ਹੋਈ ਤਾਂ ਕਰ ਲਿਓ ਬਾਈ ਨੂੰ ਫੋਨ। ਧੰਨਵਾਦ ਬਾਈ ਰਾਜੂ, thank you.
ਧੰਨਵਾਦ ਬਾਈ ਗੁਰਦੀਪ।